ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Awaaz E Khalak। ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਤੁਹਾਡੀ ਕਚਹਿਰੀ ਦੇ ਵਿੱਚ ਅਸੀਂ ਨਵੀਂ ਚਰਚਾ ਲੈ ਕੇ ਹਾਜ਼ਰ ਹੋਏ ਹਾਂ। ਅੱਜ ਵੀ ਮੇਰੇ ਨਾਲ ਹਨ ਸੀਨੀਅਰ ਪੱਤਰਕਾਰ ਸਰਦਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਤੁਹਾਡਾ Awaaz E Khalak 'ਚ ਸਵਾਗਤ ਹੈ ਜੀ।
ਸ਼ੁਕਰੀਆ ਸਰ।
ਤੇ ਦੋਸਤੋ, ਹਰ ਰੋਜ਼ ਹਰ ਵਾਰੀ ਥੋੜ੍ਹੇ ਥੋੜ੍ਹੇ ਟਾਈਮ ਦੇ ਬਾਅਦ ਨਵੇਂ ਨਵੇਂ ਮੁੱਦੇ, ਨਵੀਂ ਨਵੀਂ ਚਰਚਾਵਾਂ ਸੋਸ਼ਲ ਮੀਡੀਆ ਦੇ ਉੱਪਰ ਆਉਂਦੀਆਂ ਨੇ, ਜਿਸ ਨੂੰ ਲੈ ਕੇ ਇੱਕ ਹੋਰ ਬਾਜੇਕੇ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਸਾਥੀ ਨੇ ਬੰਦ ਹਨ, ਉਹਨਾਂ ਦੇ ਪਰਿਵਾਰ ਦੇ ਵੱਲੋਂ ਚੋਣ ਲੜਨ ਦਾ ਐਲਾਨ ਕੀਤਾ ਗਿਆ। ਅਸੀਂ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਬਰਮਾਲੀਪੁਰ ਸਾਹਿਬ ਨਾਲ। ਬਰਮਾਲੀਪੁਰ ਸਾਹਿਬ, ਇਹਦੇ ਬਾਰੇ ਜਾਣਕਾਰੀ ਦਿਓ, ਉਹ ਕੀ ਮਾਮਲਾ, ਕੀ ਪਰਿਵਾਰ ਦੇ ਵੱਲੋਂ ਮੈਸੇਜ ਲੱਗਿਆ ਸੋਸ਼ਲ ਮੀਡੀਆ ਤੇ, ਕੀ ਗੱਲਬਾਤ ਚੱਲ ਰਹੀ ਆ?
ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਸਤਿ ਸ੍ਰੀ ਅਕਾਲ। ਇੱਕ ਨਵਾਂ ਟ੍ਰੈਂਡ ਆ ਜਿਹੜਾ ਉਹ ਸਾਹਮਣੇ ਆ ਰਿਹਾ, ਨਵਾਂ ਰੁਝਾਨ ਆ ਜਿਹੜਾ ਸਾਹਮਣੇ ਆ ਰਿਹਾ ਹੈ। ਮੈਂ ਪਿਛਲੇ ਦਿਨੀ ਸਿਆਸੀ ਵਿਸ਼ਲੇਸ਼ਕ ਬਹੁਤ ਹੀ ਸਿਆਣੇ ਸੱਜਣ ਨੇ ਮਾਲਵਿੰਦਰ ਸਿੰਘ ਮਾਲੀ, ਉਹਨਾਂ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ ਢਿੱਲੋਂ ਸਾਹਿਬ। ਉਹਨਾਂ ਨੇ ਅਜੀਬ ਕਿਸਮ ਦੀ ਗੱਲ, ਉਹ ਕਹਿੰਦੇ ਸੰਵਿਧਾਨ ਦੀ ਗੱਲ ਜਦੋਂ ਅਸੀਂ ਕਰਦੇ ਹਾਂ, ਉਹ ਕਹਿੰਦੇ ਵੀ ਜਦੋਂ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ ਸਿੱਧੀ ਗੱਲ ਉਹ ਉਹ ਕਰਦੇ ਨੇ ਕਿ ਇੱਕ ਪਾਸੇ ਅਸੀਂ ਸੰਵਿਧਾਨ ਨੂੰ ਇਦਾਂ ਕਹਿੰਦੇ ਹਾਂ ਤੇ ਦੂਜੇ ਪਾਸੇ ਅਸੀਂ ਇਦਾਂ ਦੀ ਗੱਲ ਕਰਦੇ ਹਾਂ। ਇੱਕ ਨਵਾਂ ਟ੍ਰੈਂਡ ਮਾਲੀ ਸਾਹਿਬ ਦੱਸਦੇ ਨੇ ਕਿ ਇਹ ਨਵਾਂ ਟ੍ਰੈਂਡ ਆ ਇੱਕ ਜਿਹੜਾ ਸ਼ੁਰੂ ਹੋਇਆ। ਉਹ ਇੱਕ ਚਿੰਤਾ ਉਹਨਾਂ ਨੇ ਜ਼ਾਹਰ ਕੀਤੀ ਸੀ, ਉਹਨਾਂ ਨੇ ਦੱਸੀ ਵੀ ਸੀ ਫਿਊਚਰ ਦੀ ਗੱਲ ਕਿ ਕੱਲ੍ਹ ਨੂੰ ਕੋਈ ਹੋਰ ਵੀ ਇਦਾਂ ਹੋ ਸਕਦਾ। ਤੇ ਜਦੋਂ ਅਸੀਂ ਮਾਲੀ ਸਾਹਿਬ ਦੀਆਂ ਵੱਡੀਆਂ ਟਿੱਪਣੀਆਂ ਸੁਣਦੇ ਹਾਂ ਤੇ ਅਸੀਂ ਸੋਚਣ ਲਈ ਮਜਬੂਰ ਹੋ ਜਾਂਦੇ ਹਾਂ, ਕਿਉਂਕਿ ਚਿੰਤਕ ਲੋਕ ਨੇ ਜਿਹੜੇ ਹਮੇਸ਼ਾ ਚਿੰਤਾ ਪ੍ਰਗਟ ਕਰਦੇ ਨੇ। ਪਰ ਹਿੰਦੁਸਤਾਨ ਦੇ ਲੋਕਤੰਤਰ ਦੀ ਇਹ ਖੂਬਸੂਰਤੀ ਹੈ ਕਿ ਬਹੁਤ ਸਾਰੇ ਮੌਕੇ ਮਨੁੱਖ ਨੂੰ ਦਿੰਦਾ ਹੈ ਤੇ ਉਹਦੇ ਵਿੱਚ ਸੁਧਰ ਜਾਣ ਦੇ ਮੌਕੇ ਜਾਂ ਸੰਵਿਧਾਨ ਦੇ ਮੋਢੇ ਤੇ ਰੱਖ ਕੇ ਕੋਈ ਗੱਲ ਕਰਨ ਦੀ ਗੱਲ ਵੀ ਸਾਹਮਣੇ ਆਉਂਦੀ ਰਹਿੰਦੀ ਆ। ਸੋ ਹੁਣ ਜਿਹੜਾ ਤੁਸੀਂ ਗੱਲ ਕਰਦੇ ਹੋ, ਪ੍ਰਧਾਨ ਮੰਤਰੀ ਬਾਜੇਕੇ ਨਾਮ ਦਾ ਸੱਜਣ ਇੱਕ ਭਗਵੰਤ ਸਿੰਘ ਨਾਮ ਦਾ ਨੌਜਵਾਨ ਆ ਜਿਹੜਾ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਐਨ ਐਸ ਏ ਅਧੀਨ ਬੰਦ ਹੋਇਆ ਸੀ। ਤੇ ਉਸ ਸੱਜਣ ਵੱਲੋਂ ਜਦੋਂ ਐਨ ਐਸ ਏ ਲੱਗੀ ਆ ਉਹਦੇ ਉੱਤੇ, ਉਹਨੇ ਇੱਕ ਆਪਣੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਜਾਰੀ ਕੀਤੀ ਸੀ, ਕਿਉਂਕਿ ਉਸ ਤੋਂ ਪਹਿਲਾਂ ਉਹ ਕਦੇ ਰਵਨੀਤ ਸਿੰਘ ਬਿੱਟੂ ਨੂੰ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ, ਉਹ ਇੱਕ ਤਰ੍ਹਾਂ ਨਾਲ ਸੋਸ਼ਲ ਮੀਡੀਆ ਦਾ ਸਟਾਰ ਬਣ ਕੇ ਵੰਗਾਰਦਾ ਸੀ, ਚੁਣੌਤੀ ਦਿੰਦਾ ਸੀ। ਪਰ ਜਦੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਉਹਨਾਂ ਦੀ ਜਾਰੀ ਹੋਈ ਆ, ਪੁਲਿਸ ਆਈ ਜਦੋਂ ਉਹਨੂੰ ਫੜਨ ਵਾਸਤੇ ਤੇ ਉਹਨਾਂ ਨੇ ਪਾਈ, ਤੇ ਉਹ ਬੜਾ ਖੌਫ, ਬੜਾ ਡਰ, ਮਤਲਬ ਇੱਕ ਤਰ੍ਹਾਂ ਦਾ ਜਿਵੇਂ ਉਹਨਾਂ ਨੂੰ ਬਹੁਤ ਵੱਡਾ ਸੰਕਟ ਕੋਈ ਆ ਗਿਆ ਹੁੰਦਾ, ਇਦਾਂ ਦੀ ਗੱਲ ਸਾਹਮਣੇ ਆਈ ਸੀ। ਤੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਿੱਛੇ ਜੇ ਅਸੀਂ ਇੱਕ ਗੱਲ ਵੀ ਕੀਤੀ ਸੀ ਕਿ ਉਹ ਦਾ ਹਸਪਤਾਲ ਦੇ ਵਿੱਚ ਦਾਖਲ ਨੇ, ਐਨ ਐਸ ਏ ਲੱਗੀ ਹੋਈ ਆ ਉਹਨਾਂ ਤੇ, ਪੰਜਾਬ ਸਰਕਾਰ ਨੂੰ ਬੜਾ ਇਹ ਆਲੋਚਨਾ ਦਾ ਸਾਹਮਣਾ ਵੀ ਕਰਨਾ ਪਿਆ ਸੀ। ਸੋ ਪ੍ਰਧਾਨ ਮੰਤਰੀ ਬਾਜੇਕੇ ਦੀ ਇੱਕ ਨਾ ਕੱਲ੍ਹ ਵੀਡੀਓ ਸੋਸ਼ਲ ਮੀਡੀਆ ਤੇ ਉਹਦੇ ਬੇਟੇ ਵੱਲੋਂ ਜਾਰੀ ਹੁੰਦੀ ਹੈ। ਹਾਲਾਂਕਿ ਇਹਦੀ ਪੁਸ਼ਟੀ ਹੋਰ ਕਿਸੇ ਸੱਜਣ ਵੱਲੋਂ, ਕਿਸੇ ਸੰਸਥਾ ਵੱਲੋਂ ਹਾਲੇ ਨਹੀਂ ਕੀਤੀ ਗਈ। ਉਹ ਵੀਡੀਓ ਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਦਾ ਪੁੱਤਰ ਅਪੀਲ ਕਰਦਾ ਲੋਕਾਂ ਨੂੰ ਕਿ ਇਨ ਫਿਊਚਰ ਉਸ ਉਹਨਾਂ ਦੇ ਪਾਪਾ ਗਿੱਦੜਬਾਹਾ ਵਿਧਾਨ ਸਭਾ ਹਲਕੇ ਤੋਂ ਉਪ ਚੋਣ ਆ ਜਿਹੜੀ ਉਹ ਲੜ ਸਕਦੇ ਨੇ, ਜੇ ਅਸੀਂ ਚੋਣ ਲੜੀ ਤਾਂ ਲੋਕਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ। ਸ਼ਾਇਦ ਇਦਾਂ ਦੀ ਉਹ ਵੀਡੀਓ ਸੀ ਜਿਹੜੀ ਮੈਂ ਸੁਣੀ ਆ ਲੋਕ ਲੋਕਾਂ ਤੋਂ।
ਲੋਕਾਂ ਤੋਂ ਸਹਿਯੋਗ ਮੰਗਿਆ ਵੀ ਸਾਡਾ ਸਹਿਯੋਗ ਦਿਓ ਤੇ ਸੁਝਾਅ ਵੀ ਮੰਗੇ ਨੇ ਉਹਨਾਂ ਨੇ ਉਹਦੇ ਵਿੱਚ।
ਹਾਂਜੀ, ਉਹੀ ਸੁਝਾਅ ਤੇ ਸਹਿਯੋਗ ਲੋਕਾਂ ਤੋਂ। ਪ੍ਰਧਾਨ ਮੰਤਰੀ ਬਾਜੇਕੇ ਦਾ ਪੁੱਤਰ ਹੈ ਜਿਹੜਾ, ਮੈਨੂੰ ਹਾਲੇ ਨਾਬਾਲਗ ਲੱਗਦਾ ਉਹ ਬੱਚਾ, ਤੇ ਉਹਦੇ ਵੱਲੋਂ ਇਹ ਇੱਕ ਵੀਡੀਓ ਜਾਰੀ ਕਰਕੇ ਪ੍ਰਧਾਨ ਮੰਤਰੀ ਬਾਜੇਕੇ ਸਰਦਾਰ ਭਗਵੰਤ ਸਿੰਘ ਹੋਰਾਂ ਦੀ, ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਹਸਪਤਾਲ ਦੇ ਵਿੱਚ ਦਾਖਲ ਵੀ ਰਹੇ ਨੇ ਪਿੱਛੇ, ਉਹ ਗਿੱਦੜਬਾਹਾ ਤੋਂ ਚੋਣ ਲੜਨ ਦਾ ਉਹਨਾਂ ਨੇ ਮਤਲਬ ਇੱਕ ਤਰ੍ਹਾਂ ਨਾਲ ਮਨ ਬਣਾਇਆ ਹੋਇਆ ਤੇ ਲੋਕਾਂ ਤੋਂ ਸਾਥ ਤੇ ਸਹਿਯੋਗ ਮੰਗਣ ਦੀ ਵੀਡੀਓ ਆ ਜਿਹੜੀ ਉਹ ਸਾਹਮਣੇ ਆਈ ਹੈ। ਜਿੱਥੋਂ ਤੱਕ ਢਿੱਲੋਂ ਸਾਹਿਬ ਚੋਣ ਲੜਨ ਦਾ ਸਵਾਲ ਆ, ਕੋਈ ਵੀ ਸੱਜਣ ਕਿਤੋਂ ਵੀ ਚੋਣ ਲੜ ਸਕਦਾ, ਪਰ ਲੋਕ ਸਭਾ ਚੋਣਾਂ ਦੇ ਵਿੱਚ ਤੇ ਉਪ ਚੋਣਾਂ ਦੇ ਵਿੱਚ ਜਿਹੜਾ ਅੰਤਰ ਆ ਉਹ ਜ਼ਮੀਨ ਅਸਮਾਨ ਦਾ ਅੰਤਰ ਹੈ। ਸੋ ਗੱਲ ਇੱਥੇ ਸਵਾਲ ਚੋਣ ਲੜਨ ਦਾ ਨਹੀਂ, ਸਵਾਲ ਕਿਉਂਕਿ ਕੋਈ ਵੀ ਚੋਣ ਲੜ ਸਕਦਾ ਹੈ। ਸਾਡੇ ਕਨਸਟੀਟਿਊਸ਼ਨ ਮੁਤਾਬਕ ਹਰ ਮਨੁੱਖ ਨੂੰ, ਭਾਵੇਂ ਉਹ ਜੇਲ੍ਹ 'ਚ ਬੈਠਾ ਹੈ, ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣ ਲੜੇ ਨੇ ਤੇ ਉਹਨਾਂ ਨੂੰ ਲੋਕਾਂ ਨੇ ਇਸ ਕਰਕੇ ਵੋਟਾਂ ਪਾਈਆਂ ਨੇ ਕਿ ਉਹ ਜੇਲ੍ਹ ਤੋਂ ਬਾਹਰ ਆ ਜਾਣ, ਸਰਕਾਰ ਨੇ ਉਹਨਾਂ ਦੇ ਖਿਲਾਫ ਨਜਾਇਜ਼ ਐਨ ਐਸ ਏ ਲਾਈ।
ਜੀ।
ਹੁਣ ਜਦੋਂ ਛੋਟਾ ਬੱਚਾ ਭਗਵੰਤ ਸਿੰਘ ਬਾਜੇਕੇ ਦਾ, ਜਿਹਨੂੰ ਪ੍ਰਧਾਨ ਮੰਤਰੀ ਬਾਜੇਕੇ ਵੀ ਕਹਿੰਦੇ ਨੇ, ਉਹਨਾਂ ਦਾ ਛੋਟਾ ਬੱਚਾ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਇਹ ਪੋਸਟ ਪਾਉਂਦਾ ਹੈ, ਵੀਡੀਓ ਪਾਉਂਦਾ ਹੈ, ਤੇ ਉਹ ਵਾਇਰਲ ਹੋਣੀ ਕੁਦਰਤੀ ਆ, ਉਸ ਮੀਡੀਆ ਤੇ ਵਾਇਰਲ ਹੁੰਦੀ ਆ। ਇਹ ਗੱਲ ਤੇ ਬਹੁਤ ਛੋਟੀ ਹੈ ਕਿ ਉਹਨੇ ਬੱਚੇ ਨੇ ਵੀਡੀਓ ਪਾ ਦਿੱਤੀ, ਪਰ ਇਹ ਤੋਂ ਬਾਅਦ ਜਿਹੜੇ ਲੱਖਾਂ ਦੀ ਗਿਣਤੀ ਵਿੱਚ ਸਵਾਲ ਨੇ ਜਿਹੜੇ ਉਹ ਉੱਠਦੇ ਨੇ ਤੇ ਸਾਹਮਣੇ ਆ ਖੜਦੇ ਨੇ। ਅਸੀਂ ਵੀ ਚਰਚਾ ਕੀਤੀ ਸੀ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਸਕਦੇ ਨੇ ਤੇ ਬਾਕੀ ਸਾਥੀਆਂ ਦਾ ਕੀ ਕਸੂਰ ਆ, ਉਹ ਵੀ ਸਾਰੇ ਬਾਹਰ ਆ ਸਕਦੇ ਨੇ, ਆਉਣਾ ਚਾਹੀਦਾ ਹੈ। ਪਰ ਇਹਦਾ ਆਧਾਰ ਵਿਧਾਨ ਸਭਾ ਚੋਣ ਹੀ ਕਿਉਂ ਜਾਂ ਲੋਕ ਸਭਾ ਚੋਣ ਹੀ ਕਿਉਂ? ਹੁਣ ਜੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਸਕਦੇ ਨੇ, ਭਾਈ ਅੰਮ੍ਰਿਤਪਾਲ ਸਿੰਘ ਤੇ ਸਵਾਲ ਉੱਠਦੇ ਨੇ ਕਿ ਉਹਨਾਂ ਨੇ ਬਾਹਰ ਆਉਣਾ। ਜੇ ਭਾਈ ਅੰਮ੍ਰਿਤਪਾਲ ਸਿੰਘ ਲਈ ਆਪਾਂ ਸਾਰੇ ਉਹਨਾਂ ਨੂੰ ਫਤਵਾ ਦੇ ਕੇ ਬਾਹਰ ਕੱਢਣ ਦੇ ਮੌਕੇ ਪੈਦਾ ਕਰ ਸਕਦੇ ਹਾਂ, ਤੇ ਪ੍ਰਧਾਨ ਮੰਤਰੀ ਬਾਜੇਕੇ ਦਾ ਵੀ ਇਹ ਹੱਕ ਹੈਗਾ ਤੇ ਉਹ ਵੀ ਚੋਣ ਲੜ ਕੇ ਬਾਹਰ ਆਉਣ ਬਾਰੇ ਸੋਚ ਸਕਦੇ ਨੇ, ਜਿਸ ਤਰ੍ਹਾਂ ਪਰਿਵਾਰ ਨੇ ਸੋਚਿਆ, ਜਿਸ ਤਰ੍ਹਾਂ ਪਰਿਵਾਰ ਨੇ ਅਪੀਲ ਕੀਤੀ ਹੈ, ਜਿਸ ਤਰ੍ਹਾਂ ਪਰਿਵਾਰ ਨੇ ਛੋਟੇ ਬੱਚੇ ਨੇ ਲੋਕਾਂ ਨੂੰ ਕੁਝ ਕਿਹਾ, ਲੋਕਾਂ ਨੂੰ ਅਪੀਲ ਕੀਤੀ ਹੈ ਸਾਥ ਤੇ ਸਹਿਯੋਗ ਦੀ। ਤੇ ਪ੍ਰਧਾਨ ਮੰਤਰੀ ਬਾਜੇਕੇ ਸਾਹਿਬ ਭਗਵੰਤ ਸਿੰਘ ਹੋਣੀ ਜੇ ਗਿੱਦੜਬਾਹਾ ਤੋਂ ਚੋਣ ਲੜਦੇ ਨੇ, ਪਰ ਇਹ ਹੁਣ ਤੇ ਲੋਕ ਸਭਾ ਚੋਣ ਦਾ ਫਰਕ ਆ ਜਿਹੜਾ ਉਹ ਜ਼ਮੀਨ ਅਸਮਾਨ ਦਾ ਫਰਕ ਹੈ। ਹੁਣ ਸਾਰੀਆਂ ਪਾਰਟੀਆਂ ਦੀ ਸਾਰੀ ਤਾਕਤ ਆ ਜਿਹੜੀ ਉਹ ਚਾਰੇ ਸੀਟਾਂ ਤੇ ਹੋਣੀ ਹੈ, ਤੇ ਉਦੋਂ ਸਾਰੇ ਦੇਸ਼ ਦੀ ਜਿਹੜੀ ਸਾਰੇ ਪੰਜਾਬ ਦੀ ਤਾਕਤ ਸੀ ਉਹ ਵੰਡੀ ਹੋਈ ਸੀ। ਆਮ ਆਦਮੀ ਪਾਰਟੀ, ਪੰਜਾਬ ਕਾਂਗਰਸ, ਭਾਰਤੀ ਜਨਤਾ ਪਾਰਟੀ, ਇਹ ਚਾਰੇ ਸੀਟਾਂ ਤੇ ਤਾਕਤ ਆ ਜਿਹੜੀ ਸਾਰੀਆਂ ਨੇ ਉਹਨਾਂ ਨੇ ਝੋਕਣੀ ਆ। ਇਸ ਕਰਕੇ ਪ੍ਰਧਾਨ ਮੰਤਰੀ ਬਾਜੇਕੇ ਦੇ ਛੋਟੇ ਬੱਚੇ ਵੱਲੋਂ ਚੋਣ ਲੜਨ ਦਾ ਫੈਸਲਾ ਜਿਹੜਾ ਉਹ ਆਪਣਾ ਪਰਿਵਾਰ ਦਾ ਫੈਸਲਾ, ਜੇ ਇਹ ਫੈਸਲਾ ਆਉਣ ਵਾਲੇ ਦਿਨਾਂ ਵਿੱਚ ਪਰਿਵਾਰ ਕਰਦਾ ਹੈ ਫਿਰ ਆਪਾਂ ਚਰਚਾ ਕਰਾਂਗੇ ਜੀ ਦੁਬਾਰਾ। ਹਾਲ ਦੀ ਘੜੀ ਬੱਚੇ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਸੰਕੇਤ ਦਿੱਤੇ ਗਏ ਨੇ ਕਿ ਉਹਨਾਂ ਦੇ ਪਾਪਾ ਵੀ ਵਿਧਾਨ ਸਭਾ ਚੋਣਾਂ ਜਿਹੜੀ ਗਿੱਦੜਬਾਹਾ ਤੋਂ ਉਹ ਲੜ ਸਕਦੇ ਨੇ।
ਬਿਲਕੁਲ ਜੀ। ਬਰਮਾਲੀਪੁਰ ਸਾਹਿਬ, ਜੇਕਰ ਆਪਾਂ ਗੱਲ ਕਰੀਏ ਕੀ ਇਹ ਜਿਹੜਾ ਵਰਤਾਰਾ ਹੈਗਾ ਕੀ ਇਹ ਠੀਕ ਰਹੂਗਾ, ਜਾਂ ਇਹ ਜਿਹੜੀ ਗਿੱਦੜਬਾਹਾ ਤੋਂ ਜਿਹੜੀ ਚੋਣ ਲੜਨੀ ਆ ਉਹਦਾ ਕੀ ਪ੍ਰਭਾਵ ਰਹੂਗਾ? ਕੀ ਜਿਵੇਂ ਅੰਮ੍ਰਿਤਪਾਲ ਸਿੰਘ ਜੀ ਆਜ਼ਾਦ ਉਮੀਦਵਾਰ ਜਿੱਤ ਚੁੱਕੇ ਨੇ, ਕੀ ਇਹ ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਨੇ ਵੀ ਇਹ ਵੀ ਜਿੱਤ ਜਾਣਗੇ, ਇਹਨਾਂ ਦਾ ਕੀ ਅਸਰ ਰਹਿਣਗੇ, ਕੀ ਲੋਕ ਇਹਨਾਂ ਦਾ ਸਹਿਯੋਗ ਦੇਣਗੇ?
ਬਿਲਕੁਲ, ਗੱਲ ਇਹ ਆ, ਅਸਲ ਗੱਲ ਜੋ ਹੁਣ ਬੱਚੇ ਵੱਲੋਂ ਐਲਾਨ ਕਰ ਦੇਣਾ ਇੱਕ ਅਲੱਗ ਗੱਲ ਆ, ਪਰ ਹੁਣ ਕੀ ਅੱਗੇ ਇਹਦੇ ਦੂਰਰਸੀ ਨਤੀਜੇ ਆ ਸਕਦੇ ਨੇ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਤੁਸੀਂ ਕਿਹਾ ਵੀ ਬਾਹਰ ਆਉਣਗੇ ਜਾਂ ਆ ਸਕਦੇ ਨੇ ਜਾਂ ਜਿੱਤ ਕੇ ਚਲੋ, ਤੇ ਕੀ ਪ੍ਰਧਾਨ ਮੰਤਰੀ ਬਾਜੇਕੇ ਗਿੱਦੜਬਾਹਾ ਤੋਂ ਚੋਣ ਲੜ ਕੇ ਜੇ ਲੜਦੇ ਨੇ ਤਾਂ ਕਿਹੋ ਜਿਹਾ ਹਾਲਾਤ ਹੋਣਗੇ, ਕਿਹੋ ਜਿਹਾ ਸਿਆਸੀ ਦ੍ਰਿਸ਼ ਹੋਵੇਗਾ? ਜਦੋਂ ਗਿੱਦੜਬਾਹਾ ਸੀਟ ਦੀ ਗੱਲ ਕਰ ਲਈਏ ਆਪਾਂ ਇਕੱਲੀ ਦੀ, ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਦੀ ਜੱਦੀ ਸੀਟ ਹੈ, ਤਿੰਨ ਵਾਰ ਉੱਥੋਂ ਉਹ ਚੋਣ ਜਿੱਤ ਚੁੱਕੇ ਨੇ, ਵਿਧਾਨ ਸਭਾ ਦੇ ਮੈਂਬਰ ਤਿੰਨ ਵਾਰ ਬਣੇ ਨੇ, ਹੁਣ ਤੀਜੀ ਵਾਰ ਸੀਗੇ, ਪਰੰਤੂ ਉਹ ਲੁਧਿਆਣਾ ਤੋਂ ਲੋਕ ਸਭਾ ਮੈਂਬਰ ਬਣਨ ਕਰਕੇ ਉਹ ਸੀਟ ਹੈ ਜਿਹੜੀ ਗਿੱਦੜਬਾਹਾ ਵਿਧਾਨ ਸਭਾ ਤੋਂ ਰਿਜ਼ਾਈਨ ਕੀਤਾ ਉਹਨਾਂ ਨੇ, ਉਹ ਖਾਲੀ ਹੋ ਗਈ ਹੈ। ਉਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਤੇ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਨੇ, ਸਾਰਾ ਲੁਧਿਆਣਾ ਇੰਡਸਟਰੀਲਿਸਟ ਜਿਹੜੇ ਉਹਨਾਂ ਦੇ ਸੰਪਰਕ 'ਚ ਨੇ, ਸਾਰੇ ਪੰਜਾਬ ਦੀਆਂ ਸਾਰੀਆਂ ਟੀਮਾਂ ਸਾਰੀਆਂ ਗਿੱਦੜਬਾਹਾ ਦੇ ਵਿੱਚ ਡੇਰੇ ਲਾਉਣਗੀਆਂ। ਦੂਜੇ ਪਾਸੇ ਆਮ ਆਦਮੀ ਪਾਰਟੀ ਕਦੇ ਵੀ ਨਹੀਂ ਚਾਹੇਗੀ ਕਿ ਉਹ ਸੱਤਾਧਾਰੀ ਧਿਰ ਹੁੰਦਿਆਂ ਚੋਣ ਹਾਰੇ, ਕਿਉਂਕਿ ਉਪ ਚੋਣਾਂ ਨੇ ਜਿਹੜੀਆਂ, ਕੀ ਕਹਿਣਾ ਕਿਤੇ ਜਿਵੇਂ ਮਨਪ੍ਰੀਤ ਸਿੰਘ ਇਆਲੀ ਜਿੱਤ ਗਏ ਜਾਂ ਕਿਸੇ ਵੇਲੇ ਗਿੱਦੜਬਾਹਾ ਤੋਂ ਸਰ ਮਨਪ੍ਰੀਤ ਸਿੰਘ ਬਾਦਲ ਵੀ ਜਿੱਤ ਗਏ ਸੀ, ਕੀ ਕਹਿਣਾ ਕਿਤੇ ਰੇਅਰ ਕੋਈ ਦੂਸਰੀ ਪਾਰਟੀ ਜਿੱਤ ਗਈ ਹੋਵੇ, ਪਰੰਤੂ ਜਿਹੜੀਆਂ ਸਾਰੀਆਂ ਉਪ ਚੋਣਾਂ ਨੇ ਉਹ ਸਿਰਫ ਸੱਤਾਧਾਰੀ ਪਾਰਟੀ ਹੀ ਜਿੱਤਦੀ ਹੈ, ਕਿਉਂਕਿ ਸਾਰੀ ਤਾਕਤ ਸਾਰੀ ਮਸ਼ੀਨਰੀ ਉਹ ਉਪ ਚੋਣ ਦੇ ਵਿੱਚ ਝੋਕ ਦਿੰਦੀ ਹੈ। ਹੁਣ ਆਮ ਆਦਮੀ ਪਾਰਟੀ ਦੀ ਤਾਕਤ ਉੱਥੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਵੇਖਣ ਨੂੰ ਮਿਲੇਗੀ, ਤੇ ਸੱਤਾਧਾਰੀ ਤੋਂ ਇਲਾਵਾ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ ਵੱਲੋਂ ਚੋਣ ਲੜਨੀ ਵੀ ਲਗਭਗ ਤੈਅ ਹੈ। ਜੇ ਅੰਮ੍ਰਿਤਾ ਵੜਿੰਗ ਉੱਥੋਂ ਚੋਣ ਲੜਦੀ ਹੈ ਜੀ, ਫਿਰ ਹਾਲਾਤ ਨੇ ਜਿਹੜੇ ਉਹ ਬਹੁਤੇ ਸਾਜ਼ਗਾਰ ਨਹੀਂ ਹੋਣਗੇ। ਹਾਲੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਮੈਦਾਨ ਵਿੱਚ ਆਉਣੇ ਨੇ, ਕੋਈ ਵੀ ਹੋ ਸਕਦਾ ਹੈ। ਸਰਦਾਰ ਚਰਨਜੀਤ ਸਿੰਘ ਬਰਾੜ ਪਿੱਛੇ ਜੇ ਬਾਗੀ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਉਹਨਾਂ ਨੇ ਆਪਣੀ ਗੱਲ ਮਨਾਉਣ ਲਈ ਇਸ ਆੜ ਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਦੇ ਨੀਤੀਆਂ ਖਿਲਾਫ ਕੁਛ ਝੰਡਾ ਜਿਹੜਾ ਚੱਕਿਆ, ਉਹ ਵੀ ਕਿਸੇ ਨਾ ਕਿਸੇ ਰੂਪ ਵਿੱਚ ਕਿਸੇ ਪਾਰਟੀ ਵੱਲੋਂ ਉੱਥੇ ਉਮੀਦਵਾਰ ਹੋ ਸਕਦੇ ਨੇ। ਭਾਰਤੀ ਜਨਤਾ ਪਾਰਟੀ ਦਾ ਬਦਲ ਵੀ ਉਹਨਾਂ ਦੇ ਸਾਹਮਣੇ ਹੈ ਤੇ ਆਮ ਆਦਮੀ ਪਾਰਟੀ ਦਾ ਬਦਲ ਵੀ ਉਹਨਾਂ ਦੇ ਸਾਹਮਣੇ ਹੈ। ਗਿੱਦੜਬਾਹਾ ਉਹਨਾਂ ਦਾ ਜੱਦੀ ਵਿਧਾਨ ਸਭਾ ਹਲਕਾ ਚਰਨਜੀਤ ਸਿੰਘ ਬਰਾੜ ਦਾ, ਤੇ ਉਹ ਜੇ ਗਿੱਦੜਬਾਹਾ ਤੋਂ ਕਿਸੇ ਪਾਰਟੀ ਦੇ ਉਮੀਦਵਾਰ ਹੋਏ ਤੇ ਬਹੁਤ ਤੇਜ਼ ਤਰਾਰ ਆਗੂ ਨੇ, ਸੰਜੀਦਾ ਨੇ, ਵਧੀਆ ਬੁਲਾਰੇ ਨੇ ਸਟੇਜਾਂ ਤੇ, ਵਧੀਆ ਗੱਲ ਕਰਨੀ ਜਾਣਦੇ ਨੇ, ਔਰ ਜਥੇਬੰਦਕ ਸਮਰੱਥਾ 'ਚ ਉਹਨਾਂ ਦਾ ਕੋਈ ਤੋੜ ਸਰਦਾਰ ਚਰਨਜੀਤ ਸਿੰਘ ਬਰਾੜ ਦਾ ਨਹੀਂ। ਜੇ ਉਹ ਵੀ ਚੋਣ ਲੜਦੇ ਨੇ, ਫਿਰ ਤਿੰਨ ਧਿਰਾਂ ਤਾਂ ਇਹੀ ਹੋਈ ਹੋਈਆਂ, ਚੌਥਾ ਅਕਾਲੀ ਦਲ ਨੇ ਵੀ ਉੱਥੋਂ ਚੋਣ ਲੜਨੀ ਆ। ਪਿਛਲੀ ਵਾਰ ਅਕਾਲੀ ਦਲ ਨਾਲ ਹੀ ਮੁਕਾਬਲਾ ਹੋਇਆ ਸੀ ਉੱਥੇ, ਆਮ ਆਦਮੀ ਪਾਰਟੀ ਪਿੱਛੇ ਰਹਿ ਗਈ ਸੀ ਜਦੋਂ ਹਨੇਰੀ ਸੀ ਪੰਜਾਬ 'ਚ, ਅਮਰਿੰਦਰ ਸਿੰਘ ਰਾਜਾ ਵੜਿੰਗ ਥੋੜ੍ਹੀਆਂ ਵੋਟਾਂ ਤੇ ਜਿੱਤ ਗਏ ਸੀ। ਤੇ ਅਕਾਲੀ ਦਲ ਨੇ ਮੈਦਾਨ ਦੇ ਵਿੱਚ ਆਉਣਾ, ਅਕਾਲੀ ਦਲ ਦਾ ਕੇਡਰ ਪੱਕਾ, ਜਿੰਨੀ ਕੁ ਵੀ ਵੋਟ ਪੈਣੀ ਆ। ਤੇ ਐਸੇ ਹਾਲਾਤਾਂ ਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਹੋਰਾਂ ਦੀ ਚੋਣ ਮੁਹਿੰਮ ਆ ਜਿਹੜੀ ਉਹ ਮੈਨੂੰ ਕਿਤੇ ਖੜ੍ਹਦੀ ਨਜ਼ਰ ਨਹੀਂ ਆਵੇਗੀ, ਕਿਉਂਕਿ ਉਹਦਾ ਤੇ ਇਹਦਾ ਚੋਣ ਦਾ ਫਰਕ ਹੈ। ਚਾਰ ਵਿਧਾਨ ਸਭਾ ਹਲਕਿਆਂ ਦੀ ਚੋਣ ਉਦੋਂ ਹੋਣੀ ਹੈ ਨਾਲ, ਤੇ ਸਾਰੀ ਤਾਕਤ ਆ ਜਿਹੜੀ ਸਿੱਖ ਜਥੇਬੰਦੀਆਂ ਦੀ ਉੱਥੇ ਕੰਮ ਵੀ ਨਹੀਂ ਕਰ ਸਕੇਗੀ। ਤੇ ਉਸ ਉਹ ਜਿਹੜੇ ਹਾਲਾਤ ਨੇ ਗਿੱਦੜਬਾਹਾ ਉਪ ਚੋਣ ਦੇ, ਉਹ ਬਹੁਤ ਹੋਰ ਤਰ੍ਹਾਂ ਦੇ ਨੇ। ਇਸ ਕਰਕੇ ਆਪਾਂ ਇਹ ਇਹਨੂੰ ਬਹੁਤਾ ਮਤਲਬ ਇਨ ਫਿਊਚਰ ਜੋ ਸਾਡੀ ਨਜ਼ਰ ਆ, ਜੋ ਸਾਡਾ ਵਿਸ਼ਲੇਸ਼ਣ ਆ, ਉਹਦੇ ਮੁਤਾਬਕ ਖਡੂਰ ਸਾਹਿਬ ਵਾਲੇ ਜਿਹੜੀ ਚੋਣ ਮੁਹਿੰਮ ਸੀ ਭਾਈ ਅੰਮ੍ਰਿਤਪਾਲ ਸਿੰਘ ਦੀ, ਉਹਦੇ ਨਾਲ ਜੋੜ ਕੇ ਨਹੀਂ ਵੇਖ ਸਕਦੇ, ਉਨੀ ਸਫਲਤਾ ਦਾ ਕਿਆਸ ਆ ਜਿਹੜਾ ਨਹੀਂ ਸਕਦੇ। ਹਾਂ, ਹੋ ਕੁਛ ਵੀ ਸਕਦਾ। ਇਹ ਪੰਜਾਬ ਦੀ ਜਨਤਾ, ਪੰਜਾਬ ਦੇ ਲੋਕ ਥੋੜ੍ਹਾ ਜਿਹਾ ਹੋਰ ਤਰ੍ਹਾਂ ਦੀ ਸੋਚ, ਸੈਕੂਲਰ ਜਿਹੇ ਹੁੰਦੇ ਨੇ। ਪੰਜਾਬ ਦੇ ਲੋਕ ਨੇ ਜਿਹੜੇ ਮਾਰਸ਼ਲ ਹੁੰਦੇ ਨੇ, ਇਹ ਕਿਸੇ ਦੇ ਅੰਡਰ ਕੰਮ ਨਹੀਂ ਕਰਦੇ। ਜੇ ਕੋਈ ਦਬਾ ਕਹੇ ਵੀ ਇੱਦਾਂ ਹੋ ਸਕਦਾ, ਇੱਦਾਂ ਨਹੀਂ, ਪਾਸਾ ਪਲਟ ਵੀ ਸਕਦਾ। ਪਰੰਤੂ ਹਾਲ ਦੀ ਘੜੀ ਬਹੁਤ ਮੁਸ਼ਕਲ ਪਰਿਸਥਿਤੀਆਂ ਨੇ, ਜਿਹੜੇ ਹਾਲਾਤ ਨੇ ਉਹ ਬਹੁਤੇ ਸਾਜ਼ਗਾਰ ਨਹੀਂ ਲੱਗਦੇ, ਪਰੰਤੂ ਸਮਾਂ ਦੱਸੇਗਾ, ਬਹੁਤ ਵਧੀਆ ਵੀ ਹੋ ਸਕਦੇ ਨੇ। ਪਰੰਤੂ ਸਾਰੀਆਂ ਸਿਆਸੀ ਧਿਰਾਂ ਨੇ, ਖਾਸ ਕਰਕੇ ਪ੍ਰਦੇਸ਼ ਕਾਂਗਰਸ, ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਚੌਥੀ ਭਾਰਤੀ ਜਨਤਾ ਪਾਰਟੀ ਜਿਹੜੀ ਤੀਜੇ ਨੰਬਰ ਤੇ ਇਸ ਵੇਲੇ ਪੰਜਾਬ ਦੀ ਪ੍ਰਮੁੱਖ ਧਿਰ ਬਣਦੀ ਜਾ ਰਹੀ ਆ, ਦੂਜੇ ਨੰਬਰ ਦੀ ਪ੍ਰਮੁੱਖ ਧਿਰ ਬਣਦੀ ਜਾ ਰਹੀ ਹੈ। ਇਸ ਕਰਕੇ ਇਹ ਐਸੇ ਹਾਲਾਤਾਂ ਵਿੱਚ ਚੋਣ ਆ ਜਿਹੜੀ ਉਹ ਕੁਝ ਹੋਰ ਹੀ ਤਰ੍ਹਾਂ ਦੀ ਹੋਵੇਗੀ ਗਿੱਦੜਬਾਹਾ ਦੀ। ਪ੍ਰਧਾਨ ਮੰਤਰੀ ਬਾਜੇਕੇ ਪਰਿਵਾਰ ਵੱਲੋਂ ਬਾਕੀ ਫੈਸਲਾ ਲੈਣ ਤੇ ਆ, ਜਦੋਂ ਫੈਸਲਾ ਲੈਂਦੇ ਨੇ ਕੀ ਰਿਜ਼ਲਟ ਆਉਂਦਾ।
ਬਿਲਕੁਲ ਜੀ। ਤਾਂ ਦੋਸਤੋ, ਇਹ ਜਿਹੜੀ ਪ੍ਰਧਾਨ ਮੰਤਰੀ ਬਾਜੇਕੇ ਦੇ ਪਰਿਵਾਰ ਦੇ ਵੱਲੋਂ ਐਲਾਨ ਕੀਤਾ ਗਿਆ। ਬਰਮਾਲੀਪੁਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਜਿਹੜਾ ਸਾਡੀ ਜਾਣਕਾਰੀ ਸਾਂਝੀ ਕੀਤੀ ਹੈ।
ਧੰਨਵਾਦ।
ਬਾਕੀ ਜਿਹੜੇ ਸਿੱਖ ਜਥੇਬੰਦੀ ਨੇ ਜਾਂ ਇਹ ਜਿਹੜੇ ਪਰਿਵਾਰਾਂ ਨੂੰ ਜਿਹੜੇ ਅੰਮ੍ਰਿਤਪਾਲ ਦੇ ਜਿਹੜੀ ਹੈਗੀ ਆ ਜਥੇਬੰਦੀ ਨੂੰ ਪਿਆਰ ਕਰਦੇ ਨੇ, ਉਹਨਾਂ ਦਾ ਦੇਖਣਾ ਹੋਵੇਗਾ ਵੀ ਕੀ ਉਹਨਾਂ ਦੇ ਬਾਜੇਕੇ ਦੇ ਨਾਲ, ਪ੍ਰਧਾਨ ਮੰਤਰੀ ਬਾਜੇਕੇ ਦੇ ਨਾਲ ਖੜ੍ਹਦੇ ਨੇ ਲੋਕ, ਸਹਿਯੋਗ ਦਿੰਦੇ ਨੇ। ਪਰ ਫਿਰ ਵੀ ਜਿਹੜੀ ਜਿਮਨੀ ਚੋਣ ਆ, ਇਹਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ ਤੇ ਆਉਣ ਵਾਲੇ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਵੀ ਕਿੰਨੀਆਂ ਵੋਟਾਂ ਪੈਂਦੇ ਨੇ ਜਾਂ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਜਾਂਦੇ ਨੇ ਜਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ ਕਿ ਨਹੀਂ ਆਉਣਗੇ, ਆਉਣ ਵਾਲਾ ਸਮਾਂ ਹੀ ਦੱਸੇਗਾ। ਜਿਹੜਾ ਟਾਈਮ ਆ ਸਾਨੂੰ ਇਜਾਜ਼ਤ ਨਹੀਂ ਦਿੰਦਾ। ਤੁਸੀਂ ਵੇਖ ਰਹੇ ਹੋ Awaaz E Khalak, ਵੇਖਦੇ ਰਹੋ। ਥੱਲੇ ਕਮੈਂਟ ਕਰਕੇ ਜ਼ਰੂਰ ਸਾਨੂੰ ਨਵੇਂ ਨਵੇਂ ਸੁਝਾਅ ਦੱਸਿਆ ਕਰੋ, ਜੋ ਵੀ ਹੋਣਗੇ ਤੁਹਾਡੇ ਸੁਝਾਅ ਤੁਹਾਡੇ ਤੱਕ ਪਹੁੰਚਾਏ ਜਾਣਗੇ। ਧੰਨਵਾਦ, ਦਵੋ ਇਜਾਜ਼ਤ, ਸਤਿ ਸ਼੍ਰੀ ਅਕਾਲ।